ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਬੇਸਨ ਦਾ ਸੀਰਾ। ਤੇ ਬੇਸਨ ਦਾ ਸੀਰਾ ਬਣਾਉਣ ਲਈ ਆਪਾਂ ਇੱਥੇ ਲੈ ਲਿਆ ਅੱਧਾ ਕੁ ਚਮਚ ਲੈਤਾ ਆਪਾਂ ਦੇਸੀ ਘਿਓ ਦਾ ਜੀ। ਦੇਸੀ ਘਿਓ ਨੂੰ ਆਪਾਂ ਹੁਣ ਗਰਮ ਕਰ ਲਾਂਗੇ ਜੀ। ਤੇ ਇਹ ਜਿਹੜਾ ਆਪਾਂ ਬੇਸਨ ਦਾ ਸੀਰਾ ਤਿਆਰ ਕਰ ਰਹੇ ਹਾਂ ਜੀ, ਤੇ ਜਿਵੇਂ ਕਿ ਹੁਣ ਸਾਰਿਆਂ ਨੂੰ ਪਤਾ ਹੀ ਹੈ ਤੁਹਾਨੂੰ ਭੈਣ ਭਰਾਵਾਂ ਨੂੰ, ਤੇ ਸਰਦੀਆਂ ਦਾ ਮੌਸਮ ਚੱਲ ਰਿਹਾ ਜੀ ਹੁਣ, ਤੇ ਹਰ ਇੱਕ ਨੂੰ ਖਾਂਸੀ, ਜ਼ੁਕਾਮ ਤੇ ਛਿੱਕਾਂ ਇਹ ਲੱਗ ਹੀ ਜਾਂਦੀਆਂ ਜੀ ਸਰਦੀ ਦੇ ਵਿੱਚ ਬਦਲਦੇ ਮੌਸਮ ਦੇ ਕਾਰਨ। ਤੇ ਇਹ ਜੀ ਘਰ ਦੇ ਵਿੱਚ ਹੀ ਆਪਾਂ ਜਿਹੜਾ ਇਹ ਤਿਆਰ ਕਰ ਰਹੇ ਹਾਂ ਬੇਸਨ ਦਾ ਸੀਰਾ, ਤੇ ਜੇਕਰ ਤੁਸੀਂ ਇਹ ਬਣਾ ਕੇ ਪੀ ਲਓਗੇ ਤਾਂ ਇਹ ਸਰਦੀ ਜ਼ੁਕਾਮ ਜਿਹੜਾ ਤੁਹਾਨੂੰ ਲੱਗਿਆਗਾ, ਛਿੱਕਾਂ ਵਗੈਰਾ, ਤੇ ਬਿਲਕੁਲ ਠੀਕ ਹੋ ਜਾਣਗੀਆਂ ਇਹ ਬੇਸਨ ਦਾ ਸੀਰਾ ਪੀਣ ਨਾਲ। ਤੇ ਹੁਣ ਆਪਣਾ ਘਿਓ ਇਹ ਹੋ ਗਿਆ ਜੀ ਗਰਮ, ਤੇ ਇਹਦੇ ਵਿੱਚ ਆਪਾਂ ਪਾਵਾਂਗੇ ਇੱਕ ਚਮਚ ਬੇਸਨ ਦਾ, ਕਿਉਂਕਿ ਆਪਾਂ ਇੱਕ ਗਲਾਸ ਹੀ ਬਣਾਵਾਂਗੇ ਜੀ ਬੇਸਨ ਦੇ ਸੀਰੇ ਦਾ। ਤੇ ਆਪਾਂ ਇੱਥੇ ਇੱਕ ਚਮਚ ਪਾ ਲਿਆ ਬੇਸਨ, ਤੇ ਹੁਣ ਆਪਾਂ ਬੇਸਨ ਨੂੰ ਚੰਗੀ ਤਰ੍ਹਾਂ ਘਿਓ ਦੇ ਵਿੱਚ ਮਿਕਸ ਕਰ ਲਾਂਗੇ। ਤੇ ਇਹ ਬੇਸਨ ਦਾ ਸੀਰਾ ਜੀ, ਇਹ ਜਦੋਂ ਆਪਾਂ ਜਿਵੇਂ ਕਿ ਰਾਤ ਨੂੰ ਪੈਨੇ ਆਂਗੇ, ਪੈਣ ਵੇਲੇ ਬਿਲਕੁਲ, ਤੇ ਉਦੋਂ ਇਹ ਬਣਾ ਕੇ ਪੀਣਾਗਾ ਰੋਟੀ ਤੋਂ ਬਾਅਦ। ਇਹ ਤੋਂ ਬਾਅਦ ਆਪਾਂ ਨੇ ਕੁਝ ਵੀ ਨਹੀਂ ਖਾਣਾ ਪੀਣਾ ਹੈਗਾ ਜਦੋਂ ਆਪਾਂ ਇਹ ਬੇਸਨ ਦਾ ਸੀਰਾ ਬਣਾ ਕੇ ਪੀ ਲਾਂਗੇ, ਤਾਂ ਬਸ ਪੈਣ ਵੇਲੇ ਇਹ ਬਣਾ ਕੇ ਪੀ ਲੈਣਾਗਾ, ਤੇ ਤੁਹਾਡਾ ਜਿਹੜਾ ਇਹ ਖਾਂਸੀ ਜ਼ੁਕਾਮ ਜਿਵੇਂ ਛਿੱਕਾਂ ਲੱਗੀਆਂ ਹੁੰਦੀਆਂ ਤਾਂ ਇਹ ਬਿਲਕੁਲ ਠੀਕ ਹੋ ਜਾਊਗਾ ਬੇਸਨ ਦੇ ਸੀਰੇ ਪੀਣ ਨਾਲ ਜੀ। ਤੇ ਇਸ ਤਰੀਕੇ ਨਾਲ ਤੁਸੀਂ ਘਰ ਦੇ ਵਿੱਚ ਹੀ ਬਹੁਤ ਵਧੀਆ ਇਹ ਰੈਮਡੀ ਤਿਆਰ ਕਰ ਸਕਦੇ ਆਂਗੇ ਤੇ ਇਹਨੂੰ ਬਣਾ ਕੇ ਪੀ ਸਕਦੇ ਆਂ ਜੀ। ਤੇ ਜੇਕਰ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਜੀ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਜੀ। ਤੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਵੀ ਜਰੂਰ ਕਰਨਾ ਜੀ। ਤੇ ਇਸ ਤਰੀਕੇ ਨਾਲ ਹੁਣ ਆਪਾਂ ਬੇਸਣ ਨੂੰ ਭੁੰਨ ਲਾਂਗੇ ਜੀ ਚੰਗੀ ਤਰ੍ਹਾਂ। ਬੇਸਣ ਆਪਾਂ ਭੁੰਨਣ ਵੇਲੇ ਜੀ ਤੇ ਗੈਸ ਦਾ ਫਲੇਮ ਬਿਲਕੁਲ ਲੋ ਰੱਖਾਂਗੇ। ਤੇ ਇਹ ਜਿਹੜਾ ਬੇਸਨ ਦਾ ਸੀਰਾ ਜੀ, ਇਹ ਸਰਦੀਆਂ ਦੇ ਵਿੱਚ ਵੈਸੇ ਵੀ ਪੀਤਾ ਜਾਵੇ ਜੀ ਤਾਂ ਬਹੁਤ ਵਧੀਆ ਫਾਇਦੇਮੰਦ ਹੈ ਇਹ। ਤੇ ਇਸ ਤਰੀਕੇ ਨਾਲ ਆਪਾਂ ਇਹਨੂੰ ਬਣਾ ਲਾਂਗੇ ਜੀ। ਭੁੰਨਦੇ ਰਹਿਣਾ ਬੇਸਨ ਨੂੰ ਘੱਟ ਗੈਸ ਤੇ ਜੀ, ਤੇ ਜ਼ਿਆਦਾ ਤੇਜ਼ ਗੈਸ ਨਹੀਂ ਇੱਥੇ ਕਰਨਾ ਹੈਗਾ, ਨਹੀਂ ਤਾਂ ਫਿਰ ਇਹ ਬੇਸਨ ਜਿਹੜਾ ਮੱਚ ਜੂਗਾ। ਤੇ ਹੁਣ ਆਪਣਾ ਇਹ ਬੇਸਨ ਭੁੰਨਿਆ ਗਿਆ ਜੀ ਕਾਫੀ ਹੱਦ ਤੱਕ, ਤੇ ਥੋੜੀ ਜਿਹੀ ਹੁਣ ਆਪਾਂ ਇੱਥੇ ਹਲਦੀ ਪਾਵਾਂਗੇ, ਇੱਕ ਚੁਟਕੀ ਕੁ ਹਲਦੀ ਦੀ ਪਾ ਦਾਂਗੇ ਇੱਥੇ ਆਪਾਂ। ਤੇ ਹਲਦੀ ਵੀ ਤੁਹਾਨੂੰ ਪਤਾ ਹੀ ਹੈ ਵੀ ਸਰਦੀ ਦੇ ਵਿੱਚ ਜਿਵੇਂ ਕੋਈ ਦਰਦ ਵਗੈਰਾ ਹੁੰਦਾ ਆਪਣੇ ਸਰੀਰ ਦੇ ਵਿੱਚ, ਤਾਂ ਹਲਦੀ ਇਹ ਬਹੁਤ ਵਧੀਆ ਰਹਿੰਦੀ ਹੈਗੀ ਦੁੱਧ ਦੇ ਵਿੱਚ ਪਾ ਕੇ ਪੀਣ ਲਈ ਜੀ। ਜੇਕਰ ਦੁੱਧ ਦੇ ਵਿੱਚ ਹਲਦੀ ਬਣਾ ਕੇ ਪੀਓਗੇ ਇਸ ਤਰੀਕੇ ਨਾਲ ਤਾਂ ਤੁਹਾਨੂੰ ਬਹੁਤ ਜ਼ਿਆਦਾ ਆਰਾਮ ਮਿਲੂਗਾ।
ਕੋਈ ਵੀ ਦਰਦ ਹੋਵੇ ਸਰੀਰ ਦੇ ਵਿੱਚ ਤੇ ਬਿਲਕੁਲ ਠੀਕ ਹੋ ਜਾਂਦਾ ਇਹਦੇ ਨਾਲ ਜੀ, ਹਲਦੀ ਪਾ ਕੇ ਜਿਹੜਾ ਆਪਾਂ ਦੁੱਧ ਪੀਂਦੇ ਆ। ਤੇ ਇਸ ਤਰੀਕੇ ਨਾਲ ਆਪਾਂ ਇਹਨੂੰ ਤਿਆਰ ਕਰਦੇ ਰਵਾਂਗੇ ਜੀ। ਹਲਦੀ ਨੂੰ ਵੀ ਆਪਾਂ ਪਕਾ ਲਿਆ ਥੋੜਾ ਜਿਹਾ ਇਸ ਤਰੀਕੇ ਨਾਲ ਜੀ, ਮਿਕਸ ਕਰਦੇ ਹੋਏ। ਤੇ ਹੁਣ ਇਹ ਬੇਸਣ ਕਾਫੀ ਹੱਦ ਤੱਕ ਪੱਕ ਚੁੱਕਿਆ ਜੀ ਤੇ ਬੇਸਣ ਦੀ ਖੁਸ਼ਬੂ ਆਉਣ ਲੱਗ ਗਈ ਹੈ। ਤੇ ਹੁਣ ਆਪਾਂ ਇੱਥੇ ਪਾਵਾਂਗੇ ਇੱਕ ਗਲਾਸ ਦੁੱਧ ਦਾ, ਕਿਉਂਕਿ ਆਪਾਂ ਇੱਕ ਗਲਾਸ ਹੀ ਤਿਆਰ ਕਰ ਰਹੇ ਹਾਂ ਬੇਸਣ ਦੇ ਸੀਰੇ ਦਾ। ਤੇ ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ ਜੀ, ਤਾਂ ਕਿ ਇਹਦੇ ਵਿੱਚ ਗੰਢਾਂ ਨਾ ਬਣਨ ਇਹ ਜਿਹੜੀਆਂ ਬੇਸਣ ਦੀਆਂ ਦੁੱਧ ਦੇ ਵਿੱਚ। ਇਸ ਤਰੀਕੇ ਨਾਲ ਹੁਣ ਆਪਾਂ ਇਹਨੂੰ ਮਿਕਸ ਕਰਦੇ ਰਹਿਣਾ। ਤੇ ਵੇਖੋ ਜੀ, ਆਪਾਂ ਬੇਸਣ ਨੂੰ ਚੰਗੀ ਤਰ੍ਹਾਂ ਦੁੱਧ ਦੇ ਵਿੱਚ ਮਿਕਸ ਕਰ ਲਿਆ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਬਦਾਮ। ਤੇ ਇਹ ਆਪਾਂ ਤਿੰਨ ਬਦਾਮ ਇਸ ਤਰੀਕੇ ਨਾਲ ਕੱਟ ਕੇ ਲੈ ਲਏ ਆ ਤੇ ਇਹਨਾਂ ਨੂੰ ਵੀ ਆਪਾਂ ਹੁਣ ਦੁੱਧ ਦੇ ਵਿੱਚ ਮਿਕਸ ਕਰ ਲਾਂਗੇ। ਦੁੱਧ ਨੂੰ ਚੰਗੀ ਤਰ੍ਹਾਂ ਆਪਾਂ ਇਸ ਤਰੀਕੇ ਨਾਲ ਹਿਲਾਉਂਦੇ ਰਵਾਂਗੇ। ਥੋੜਾ ਜਿਹਾ ਆਪਾਂ ਦੁੱਧ ਨੂੰ ਕਾੜ ਲਾਂਗੇ। ਤੇ ਹੁਣ ਆਪਾਂ ਥੋੜਾ ਜਿਹਾ ਇਹਦੇ ਵਿੱਚ ਪਾ ਦਾਂਗੇ ਜੀ ਇਲਾਇਚੀ ਪਾਊਡਰ। ਤੇ ਜੇਕਰ ਤੁਹਾਡੇ ਕੋਲ ਇਲਾਇਚੀ ਦਾ ਪਾਊਡਰ ਨਹੀਂ ਹੈਗਾ ਤਾਂ ਤੁਸੀਂ ਇਹਦੇ ਵਿੱਚ ਸਾਬਤ ਇਲਾਇਚੀ ਵੀ ਕੁੱਟ ਕੇ ਪਾ ਸਕਦੇ ਹੋ ਜੀ। ਤੇ ਥੋੜਾ ਜਿਹਾ ਆਪਾਂ ਇਹਦੇ ਵਿੱਚ ਪਾਵਾਂਗੇ ਸੁੰਢ ਦਾ ਪਾਊਡਰ, ਅਦਰਕ ਦਾ। ਤੇ ਇਹ ਵੀ ਗਰਮ ਹੁੰਦਾ ਜੀ, ਇਸ ਤਰੀਕੇ ਨਾਲ ਆਪਾਂ ਇਹ ਵੀ ਮਿਕਸ ਕਰ ਲਾਂਗੇ ਇਹਦੇ ਵਿੱਚ। ਹੁਣ ਆਪਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਜੀ ਤੇ ਦੁੱਧ ਵੀ ਆਪਣਾ ਇਹ ਬਹੁਤ ਵਧੀਆ ਕੜ ਚੁੱਕਿਆ ਗਾ ਬੇਸਣ ਵਾਲਾ। ਤੇ ਹੁਣ ਆਪਾਂ ਇਹ ਪਾਵਾਂਗੇ ਜੀ ਇੱਕ ਚਮਚ ਮਿੱਠੇ ਲਈ ਇਹਦੇ ਵਿੱਚ, ਇਹ ਹੈਗਾ ਸ਼ੱਕਰ। ਤੇ ਤੁਸੀਂ ਕੁਝ ਵੀ ਪਾ ਸਕਦੇ ਹੋ ਜੀ, ਗੁੜ ਜਾਂ ਖੰਡ ਵੀ ਇਹਦੇ ਵਿੱਚ ਪਾ ਸਕਦੇ ਹੈਗੇ। ਤੇ ਆਪਾਂ ਇਹ ਸ਼ੱਕਰ ਲੈਤੀ ਜੀ ਇਹਦੇ ਵਿੱਚ ਪਾਉਣ ਲਈ, ਇਹ ਪਾ ਲਾਂਗੇ। ਮਿੱਠਾ ਤੁਸੀਂ ਵੱਧ ਘੱਟ ਆਪਦੇ ਹਿਸਾਬ ਨਾਲ ਪਾ ਸਕਦੇ ਹੋ ਜੀ। ਤੇ ਹੁਣ ਆਪਾਂ ਇਹਨੂੰ ਸ਼ੱਕਰ ਨੂੰ ਵੀ ਮਿਕਸ ਕਰ ਲਾਂਗੇ ਜੀ। ਤੇ ਬਸ 1 ਸਕਿੰਟ ਲਈ ਆਪਾਂ ਇਹਨੂੰ ਮਿਕਸ ਕਰਕੇ ਇਹਦੇ ਵਿੱਚ ਤੇ ਹਲਕਾ ਜਿਹਾ ਉਬਾਲਾ ਦਵਾ ਲਾਂਗੇ। ਵੈਸੇ ਤਾਂ ਇਹ ਦੁੱਧ ਬਹੁਤ ਜ਼ਿਆਦਾ ਕੜ ਗਿਆ ਏ ਤੇ ਬਹੁਤ ਜ਼ਿਆਦਾ ਟੇਸਟੀ ਬਣਦਾ ਜੀ ਇਹ। ਜੇਕਰ ਤੁਸੀਂ ਵੈਸੇ ਵੀ ਇਹਨੂੰ ਬਣਾ ਕੇ ਪੀਓਗੇ ਨਾ ਤੇ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਊਗਾ ਤੇ ਤੁਸੀਂ ਵੀ ਵਾਰ-ਵਾਰ ਬਣਾ ਕੇ ਪੀਓਗੇ ਇਹਨੂੰ, ਜੇਕਰ ਇੱਕ ਵਾਰ ਬਣਾ ਕੇ ਪੀ ਲਿਆ ਤਾਂ ਇਹ ਬੇਸਣ ਦਾ ਸੀਰਾ। ਤੇ ਲਓ ਜੀ, ਹੁਣ ਇਹ ਬਣ ਕੇ ਬਿਲਕੁਲ ਤਿਆਰ ਹੈਗਾ ਬੇਸਣ ਦਾ ਸੀਰਾ। ਤੇ ਹੁਣ ਆਪਾਂ ਇਹਨੂੰ ਕੱਢ ਲਾਂਗੇ ਇੱਕ ਗਲਾਸ ਦੇ ਵਿੱਚ।
ਤੇ ਇਹ ਵੇਖੋ ਜੀ, ਹੁਣ ਆਪਣਾ ਇਹ ਬੇਸਨ ਦਾ ਸੀਰਾ ਬਣ ਕੇ ਤਿਆਰ ਆ ਤੇ ਆਪਾਂ ਇਹਨੂੰ ਗਲਾਸ ਦੇ ਵਿੱਚ ਕੱਢ ਲਿਆ ਇਸ ਤਰੀਕੇ ਨਾਲ। ਤੇ ਹੁਣ ਜੇਕਰ ਤੁਸੀਂ ਉੱਤੋਂ ਦੇ ਕੋਈ ਹੋਰ ਇਹਦੇ ਵਿੱਚ ਬਦਾਮ ਵਗੈਰਾ ਪਾਉਣਾ ਚਾਹੁੰਦੇ ਆ ਤਾਂ ਪਾ ਸਕਦੇ ਆਂਗੇ। ਤੇ ਲਓ ਜੀ, ਇਹ ਬੇਸਨ ਦਾ ਸੀਰਾ ਹੁਣ ਬਿਲਕੁਲ ਬਣ ਕੇ ਤਿਆਰ ਆ ਤੇ ਤੁਸੀਂ ਵੀ ਇਸ ਤਰੀਕੇ ਨਾਲ ਜੀ ਇਹ ਬੇਸਨ ਦਾ ਸੀਰਾ ਜ਼ਰੂਰ ਬਣਾ ਕੇ ਪੀਣਾ। ਤੇ ਅੱਜ ਦੀ ਵੀਡੀਓ ਆਪਣੀ ਇੰਨੀ ਸੀ ਜੀ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ ਤੇ ਮਿਲਦੇ ਆ ਜੀ ਕਿਸੇ ਹੋਰ ਵੀਡੀਓ ਨਾਲ।